ਅੱਜ ਤੇ ਸੱਚੀ ਮੈਨੂੰ ਬੜਾ ਚਾਅ ਚੜਿਆ ਵੀ ਮੈਂ ਅੱਜ ਮੰਮੀ ਉਹਨਾਂ ਦੇ ਨਾਲ ਜਾਣਾ ਵਾ।
ਵੇਖ ਅੱਜ ਕਿੱਦਾਂ ਚਾਅ ਵਾ।
ਤੇ ਚਾਅ ਹੋਣਾ ਨਹੀਂ ਆ?
ਬਸ ਠੀਕ ਆ ਕੇ। ਕਾਹਦੀ ਤਿਆਰੀ ਚੱਲੀ ਜਾਂਦੀ ਏ?
ਕੁਛ ਨਹੀਂ, ਮੈਂ ਆਪਣੇ ਕੱਪੜੇ ਡਈ ਸੀ ਤੇ ਰੱਖਣ।
ਹਾਂ, ਕਾਹਦੇ ਵਾਸਤੇ?
ਰਹਿ ਕੇ ਆਉਣਾ ਹੁਣ ਮੈਂ 2-3 ਦਿਨ।
2-3 ਦਿਨ?
ਹਾਂ।
ਇਦਾਂ ਕਰ, ਤੂੰ ਅੱਜ ਚੱਲ ਤੇ ਸਵੇਰੇ ਮੈਂ ਤੈਨੂੰ ਲੈ ਆਉਂਗਾ।
ਮੈਂ ਨਹੀਂ ਆਉਣਾ ਸਵੇਰੇ ਸੂਰੇ।
ਹਾਂ।
ਮੈਂ ਰਹਿਣਾ ਆ।
ਰਹਿਣਾ ਆ? ਏਦਾਂ ਕੀ ਹੋਇਆ ਰਹਿਣ ਨੂੰ?
ਮਾਂ ਤੇ ਮੈਨੂੰ ਮੰਮੀ ਹੁਣੀ ਲੈਣ ਆਏ ਆ।
ਅੱਗੇ ਪਿੰਡ ਹੀ ਰਹੀ ਆ ਇੰਨੇ ਸਾਲ।
ਤੇ ਰਹੀ ਆ ਤੇ ਫਿਰ ਵੀ ਚਾਅ ਤੇ ਹੁੰਦਾ ਹੀ ਆ ਨਾ।
ਕਿੰਨੇ ਦਿਨ ਰਹਿਣਾ?
ਮੈਂ 3 ਦਿਨ ਰਹਿਣਾ।
ਅੱਛਾ।
ਹਾਂਜੀ।
ਮੰਮੀ ਨੂੰ ਪੁੱਛਿਆ ਵਾ?
ਨਹੀਂ, ਮੈਂ ਨਹੀਂ ਪੁੱਛਿਆ ਹੈਗਾ ਮੰਮੀ ਨੂੰ।
ਪੁੱਛ ਲੈਣਾ ਸੀ ਜਾਣਾ ਮਾੜਾ ਜਿਹਾ, ਫਿਰ ਗੁੱਸਾ ਕਰਨਗੇ।
ਤੁਸੀਂ ਆਪੇ ਕਹਿ ਦਿਓ, ਮੈਂ ਉਹ ਮੰਮੀ ਫੇਰ ਨਾ ਮੈਨੂੰ ਗੁੱਸੇ ਹੋਣ।
ਇਹ 'ਚ ਗੁੱਸੇ ਹੋਣ ਵਾਲੀ ਕਿਹੜੀ ਗੱਲ ਆ? ਕੋਈ ਨਾ, ਤੂੰ ਪੁੱਛ ਲੈ ਇੱਕ ਵਾਰੀ।
ਨਹੀਂ, ਆਪੇ ਮੰਮੀ ਨਹੀਂ ਕਹਿ ਦੇਣਗੇ, ਕੋਈ ਨਹੀਂ, ਵੀ ਰੱਖਣਾ ਨਹੀਂ ਤਾਂ।
ਤੇਰਾ ਨੀ ਜੀ ਕਰਦਾ ਪੁੱਛਣ ਨੂੰ? ਡਰ ਲੱਗਦਾ?
ਨਹੀਂ ਨਹੀਂ, ਡਰ ਵਾਲੀ ਤੇ ਨਹੀਂ ਗੱਲ ਆ, ਮੈਂ ਫਿਰ ਮੰਮੀ ਕਹਿਣ ਨਾ ਕੁਛ ਵੀ।
ਹਾਂ। ਚੱਲ ਕੋਈ ਨਾ, ਮੈਂ ਹੀ ਕਹਿ ਦਿੰਦਾ ਵਾਂ।
ਚਲੋ ਠੀਕ।
ਠੀਕ ਆ?
ਠੀਕ ਆ, ਠੀਕ ਆ।
ਚੱਲ ਕਰ ਲਾ ਫਿਰ ਪੈਕਿੰਗ ਆਪਣੀ ਤੂੰ।
ਹਾਂ, ਚਲੋ ਠੀਕ ਆ।
ਵੇਖਾਂ ਤਾਂ ਸਹੀ ਕੀ ਬਣਾਇਆ ਇਹਨੇ ਆਪਣੇ ਮਾਂ ਪਿਓ ਵਾਸਤੇ। ਅੱਛਾ, ਰਾਜਮਾਂਹ ਦੀ ਸਬਜ਼ੀ ਤੇ ਆ ਆਲੂ ਵਿੱਚ ਓਦਾਂ ਹੀ ਸੁੱਟੇ ਆ। ਹੈ, ਇਹ ਨਹੀਂ ਪਤਾ ਵੀ ਇਹ ਵੀ ਮਿਹਣੇ ਆ। ਅਕਲਾਂ ਤੇ ਹੈਗੀਆਂ ਪਰ ਪੂਰੀਆਂ ਨਹੀਂ। ਵੇ ਆ ਕੀ ਲਿਆ ਵੇ ਏਡਾ ਸਾਰਾ ਡੱਬਾ ਹੈ? ਤੈਨੂੰ ਮੈਂ ਆ ਵੇਖ ਲਾ। ਵੇ ਤੈਨੂੰ ਮੈਂ ਕਿਹਾ ਸੀ ਵੀ ਇੰਨਾ ਕੁਛ ਨਾ ਲੈ ਕੇ ਆਈ।
ਓਏ, ਉਹ ਵੇਸਣ ਤੇ ਮਸਾ ਬਰਫੀ ਲੈਂਦੀ, ਕੀ ਹੋ ਗਿਆ ਵਾ?
ਕਿੱਡਾ ਹਾਰਾ ਡੱਬਾ ਚੁੱਕ ਕੇ ਲੈ ਆਵਾਂ, ਇਹ ਥੋੜਾ ਨਹੀਂ ਹੁੰਦਾ।
ਕੋਈ ਗੱਲ ਨਹੀਂ, ਮੁੜ ਕੇ ਆਪ ਹੀ ਖਾਦਾ ਜਾਊਗਾ।
ਆਪਣੇ ਢਿੱਡ ਗਾੜੀ ਰੱਖੇ ਆ।
ਤੇ ਆਹ ਸਮੋਸੇ ਲਿਆਂਦੇ ਨਾਲ ਮੈਂ ਚਨੇ ਚੁਨੇ ਲੈਣ ਤੇ ਸੀਗੇ।
ਵੇ ਆ ਇੰਨੇ ਹਾਰੇ ਕੀ ਕਰਨੇ ਸੀਗੇ ਹੈ?
ਉਹ ਖਾ ਹੀ ਲੈਣੇ ਆ।
ਖਾ ਹੀ ਲੈਣੇ, ਖਾਣ ਨੂੰ ਤਾਂ ਖੂਹ ਖਾਦੇ ਜਾਂਦੇ ਆ। ਹੈ, ਇਹ ਥੋੜਾ ਨਹੀਂ ਹੁੰਦਾ।
ਹਾਂ, ਉਹ ਖਾਦੇ ਜਾਂਦੇ ਇੱਥੇ।
ਹੱਦ ਹੋਈ ਤੁਹਾਡੇ ਵਾਲੀ ਕਿਤੇ। ਆਹ ਵੇਖ ਕਿੱਡਾ ਹਾਰਾ ਲਫਾਫਾ ਲਿਆ ਤੇ ਐਡਾ ਹਾਰਾ ਡੱਬਾ ਮਠਿਆਈ ਦਾ ਚੁੱਕ ਲਿਆ ਵਾ।
ਕਿੱਥੇ ਦੀ ਆਖਰ ਆ ਗਈ ਆ?
ਥੋੜੇ ਚ ਨਹੀਂ ਸਰਦਾ।
ਉਹ ਥੋੜਾ ਹੀ ਹੈ ਕਿਤੇ, ਕਿੰਨਾ ਕੁ ਵਾ?
ਕਿਤੇ ਨਾ ਮਾਂ ਪਿਓ ਦੀ ਗੱਲ ਹੀ ਮੰਨ ਲਈਦੀ ਹੁੰਦੀ ਆ ਵੀ ਸਿਆਣੇ ਆ ਤੇ ਜੋ ਕਹਿੰਦੇ ਸਹੀ ਆ, ਤੇ ਪਰ ਆਪਾਂ ਤਾਂ ਸੁਣਨੀ ਨਹੀਂ।
ਉਹ ਤੁਹਾਡੀ ਮੰਨ ਕੇ ਥੋੜਾ ਲਿਆਂਦਾ ਵਾ ਤੇ ਸਮਾਨ ਡਬਲ ਲਿਆਉਣਾ ਸੀ ਇੱਥੋਂ ਮੈਂ।
ਵੀ ਆ ਥੋੜਾ ਉਹੀ ਗੱਲ ਤੇਰੇ ਪਿਓ ਵਾਲੀ ਆ ਨਾ ਵੀ ਜੰਜ ਆਉਣ ਲੱਗੀ ਆ ਹਨਾ, ਤੇ ਸਮਾਨ ਇਕੱਠਾ ਕਰੀ ਜਾਓ, ਪੇਟੀਆਂ ਲਈ ਆਓ, ਸੁੱਟੀ ਆਓ ਦਵਾ ਦਵ ਇੱਥੇ। ਚੌਣੇ ਆਉਣਾ ਤੇ ਦੋਵਾਂ ਜਾਣਿਆਂ ਨੇ ਆ, ਤੇ ਉੱਥੇ ਕੀ ਆ, ਉਹ ਤੇ ਮੇਰੇ ਘਰ ਹੈਗਾ ਸੀ ਸਭ ਕੁਝ।
ਉਹ ਵੀ ਨਾ ਮੈਂ ਸਨਾ ਆਉਣੀ ਵਾਲੇ ਆ ਤੇ ਕਿਤੇ ਰੌਲਾ ਸੁਣਨਗੇ ਤੇ ਕੀ ਕਹਿਣਗੇ ਉਹ?
ਆਉਣ ਵਾਲੇ ਹੋਣੇ ਆ ਤੇ। ਵੇ ਚੁੱਪ ਕਰ ਜਾ, 2 ਵੱਜ ਗਏ ਆ, ਟਾਈਮ ਵੇਖ ਲਾ ਉਹਨਾਂ ਦੇ ਵੀ ਆਉਣ ਦਾ।
ਬਸ ਨਾ ਉਹ ਆਉਣੀ ਵਾਲੇ ਆ ਇੱਕ ਅੱਧੇ ਮਿੰਟ ਦੇ ਵਿੱਚ ਵਿੱਚ।
ਆਹ ਹੱਦ ਹੋਈ ਕਿਤੇ। ਤੇ ਤੂੰ ਮੈਂ ਤਾਂ ਵੀ ਚਾਹ ਉਹ ਕੱਲ ਆਪਣੀ ਭਰਜਾਈ ਨੂੰ ਜਾ ਕੇ ਉਹਨੂੰ ਕਿਹਾ ਵੀ ਬਣਾ ਲਾ ਜਾ ਕੇ ਚਾਹ ਚੂ, ਤੇ ਪਰ ਪਤਾ ਹੀ ਹੋਣਾ ਉਹਨੇ ਫੋਨ ਫਾਨ ਕੀਤਾ ਹੋਣਾ ਵਾ ਵੀ ਕਦੋਂ ਕੁ ਤੁਰਨਾ ਉਹਨਾਂ ਨੇ, ਆਏ ਆ ਕਿ ਨਹੀਂ ਅਜੇ।
ਤੁਸੀਂ ਕਰੋ ਤਿਆਰੀ, ਚਾਹ ਚੂ ਧਰੋ ਤੁਸੀਂ, ਠੀਕ ਆ? ਉਹ ਮਿਲ ਤੇ ਲੈਣ ਤੋਂ ਫਿਰ ਹੀ ਚਾਹ, ਕੋਈ ਗੱਲ ਨੀ, ਬਣਾ ਲਾਂਗੇ ਕੋਈ ਬਾਅਦ ਚੋਂ।
ਵੇ ਆਉਂਦੇ ਹੋਣੇ ਆ ਉਹ ਕਿਹੜੇ ਘੱਟ ਵਾ ਕਿਤੇ।
ਹਾਂ,
2 ਤੇ ਵੱਜ ਗਏ ਆ, ਚਾਹ ਪਾਣੀ ਪੀਣਾ, ਰੋਟੀ ਪਾਣੀ ਖਾਣਾ ਤੇ ਅੱਧੀ ਰਾਤ ਇੱਥੋਂ ਜਾਣਾ ਵਾ। ਕਮਾਲ ਹੀ ਹੋ ਗਈ।
ਲੈ ਆ ਗਿਆ ਮੇਰਾ ਪੁੱਤ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਤੂੰ ਕਿੱਥੇ ਚਲ ਗਿਆ ਸੀ?
ਉਹ ਮੈਂ ਹਰਚੋਲ ਗਿਆ ਸੀ ਆਹ ਸਮਾਨ ਲੈਣ ਖਾਣ ਪੀਣ ਵਾਲਾ।
ਅੱਛਾ ਅੱਛਾ, ਪ੍ਰਾਹੁਣੇ ਵਾਲੀ ਤੇ ਲੈ ਆਇਆ?
ਹਾਂਜੀ ਹਾਂਜੀ।
ਚਲੋ ਚਲੋ, ਚੰਗਾ ਕੀਤਾ ਪੁੱਤ।
ਹਾਂਜੀ, ਇਹ ਸਮਾਨ ਤੇ ਮੈਂ ਲੈ ਆਇਆ ਸਾਰਾ। ਹਾਂਜੀ।
ਹੁਣ ਚਾਹ ਨਾਲ ਕੁਛ ਨਾ ਕੁਛ ਤਾਂ ਦੇਣਾ ਹੀ ਸੀਗਾ।
ਓਏ ਆਹੋ, ਨਹੀਂ ਮੈਂ ਕਿਹਾ ਉਹਨਾਂ ਨੇ
ਤੇ ਆਹ ਆਉਣ ਹੀ ਵਾਲੇ ਹੋਣੇ, ਆਂਦੀ 2 ਵਜੇ ਦਾ ਟਾਈਮ ਦਿੱਤਾ ਉਹਨਾਂ ਨੇ, ਤੇ ਭਾਵੇਂ ਆਉਂਦੇ ਹੀ ਹੋਣ, ਤੇ ਉਹਨੂੰ ਕਿਹਾ ਚਾਹ ਚੂਹ ਧਰ ਛੱਡੇ।
ਮੈਂ ਤਾਂ ਕਹਿ ਆਇਆ ਵਾਂ।
ਚਾਹ ਕਿਤੇ ਕਾਨੇਦਾਰ ਗੜਵੀਂ ਚਾਹ ਬਣਾਉਣ ਵਧੀਆ ਜੀ, ਨਾਲ ਮੈਂ ਵੀ ਪੀਣੀ ਘੁੱਟ ਕੇ, ਤੇ ਸਿਰ ਦੁਖਣ ਡਿਆ ਵਾ।
ਹੁਣ ਮੈਂ ਚੱਲ ਕਿੱਥੋਂ ਪੀਤੀ ਚਾਹ ਭਰਾਵਾ, ਅਜੇ ਨੀ ਚਾਹ ਤੇਰੀ ਮਾਂ ਨੇ ਬਣਾਈ।
ਤੁਸੀਂ ਚਾਹ ਨਹੀਂ ਤੁਸੀਂ?
ਮੈਂ ਚਾਹ ਬਣਾਵਾਂ, ਮੈਂ ਚੱਲ ਕੋਈ ਨਹੀਂ, ਆਉਂਦੇ ਪ੍ਰਾਹੁਣੇ ਇਕੱਠੀ ਪੀਨੇ ਆ।
ਅੱਛਾ ਅੱਛਾ, ਉਹ ਵੀ ਬਸ ਆਉਣ ਹੀ ਵਾਲੇ ਆ।
ਹੁਣ ਧਰ ਦੇ ਕੇ ਚਾਹ ਵੀ ਅਕਸਰ ਬਣਦਿਆਂ ਟਾਈਮ ਲੱਗਣਾ ਹੀ ਆ।
ਉਹ ਅੱਡੇ ਤੇ ਖਲੋਤੇ ਆ।
ਲੈ ਮੈਨੂੰ ਤੇ ਲੱਗਣ ਡੇ ਪ੍ਰਾਹੁਣੇ ਆ ਹੀ ਗਏ ਆ। ਉਹ ਮਾਂ ਆਪਣੀ ਮਾਰ ਆਵਾਜ਼।
ਮੇਰੇ ਹਿਸਾਬ ਮੈਂ ਨਾ ਜਾਣਾ ਬਾਹਰ ਫਿਰ ਆ।
ਕੋਈ ਗੱਲ ਨੀ, ਮਾਰੀ ਆਵਾਜ਼ ਆਪਣੀ ਮਾਂ ਨੂੰ, ਲੱਗਦੇ ਆ ਗਈ ਉਹ।
ਠੀਕ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣ ਜੀ। ਕੀ ਹਾਲ ਜੀ? ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ ਸਭ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ? ਠੀਕ ਠਾਕ?
ਰਹਿਣ ਦੇਣਾ ਸੀਗਾ, ਖੇਚਲ ਕਾਹਤੋਂ ਕੀਤੀ ਤੁਸੀਂ?
ਜੀ ਆਇਆਂ ਨੂੰ, ਜੀ ਆਇਆਂ ਨੂੰ।
ਕੋਈ ਨਹੀਂ ਭੈਣ ਜੀ, ਖੇਚਲ ਕਾਹਦੀ ਹੈ, ਕੋਈ ਨਹੀਂ, ਰੱਖੋ ਤੁਸੀਂ।
ਨਹੀਂ ਨਹੀਂ ਭੈਣ ਜੀ।
ਲੈ ਦੱਸ।
ਸਤਿ ਸ਼੍ਰੀ
ਆਹੋ, ਕੋਈ ਗੱਲ ਨਹੀਂ।
ਆ ਜਾਓ ਭਾਜੀ, ਆ ਜਾਓ।
ਚਲੋ।
ਆ ਜਾਓ।
ਆ ਭਾਜੀ।
ਬਾਹਰੋਂ ਜੀ ਭਾਜੀ, ਬਹਿ ਭਾਈ।
ਹੋਰ ਭੈਣ ਜੀ, ਕੋਈ ਦਿੱਕਤ ਨਹੀਂ ਹੋਈ ਰਾਹ ਵਿੱਚ, ਕੋਈ ਤੰਗੀ ਨਹੀਂ ਹੋਈ?
ਨਹੀਂ ਨਹੀਂ ਭੈਣ ਜੀ, ਸਾਨੂੰ
ਅੱਛਾ ਚਲੋ।
ਘਰ ਲੱਭ ਗਿਆ ਤੁਹਾਨੂੰ ਭਾਜੀ?
ਜਿੱਦਾਂ
ਆ ਤੇ ਭਾਜੀ ਬੜੀ ਮੌਜ ਵਾ ਤੇ ਆ ਸੜਕ ਤੇ ਤੁਹਾਡਾ ਘਰ ਵਾ।
ਹਾਂਜੀ।
ਹਨਾ?
ਅਸੀਂ ਤੇ ਸਿੱਧੇ ਆ ਝੱਟ ਹੀ ਆ ਗਏ ਆ ਤੇ।
ਉਹ ਤੇ ਗੱਲ ਵਾ।
ਰੋਡ ਦੇ ਉੱਪਰ ਤੇ ਘਰ ਵਾ, ਲੱਭਣ 'ਚ ਕੋਈ ਦਿੱਕਤ ਆਉਂਦੀ ਨਹੀਂ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ? ਠੀਕ ਠਾਕ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਜਿੰਦਾ ਰਹਿ ਪੁੱਤ।
ਨਾ ਸਨੀ, ਦਲਜੀਤ ਕਿੱਥੇ ਆ?
ਮੈਂ ਲਿਆਉਣਾ ਭੂਆ ਜੀ ਹੁਣੇ ਮੈਂ।
ਮਾਰ ਉਹਨੂੰ ਆਵਾਜ਼ ਕਿ ਤੇਰੇ ਮੰਮੀ ਹੁਣੀ ਆਏ ਆ।
ਹਾਂਜੀ। ਦਲਜੀਤ,
ਹੋਰ ਸੁਣਾਓ ਭੈਣ ਜੀ, ਠੀਕ ਠਾਕ ਸਭ?
ਹਾਂਜੀ ਭੈਣ ਜੀ, ਠੀਕ ਠਾਕ ਜੇ, ਤੁਸੀਂ ਸੁਣਾਓ?
ਹਾਂ, ਆਪਾਂ ਵੀ ਵਧੀਆ, ਬਸ ਠੀਕ ਠਾਕ ਆ।
ਅੱਛਾ ਅੱਛਾ।
ਵੇਖ ਲੋ, ਧਿਆਨ ਇਹਦਾ ਕੁੜੀ 'ਚ ਹੀ ਆ ਆਪਣੀ 'ਚ ਹੈ ਵੀ ਆਈ ਨਹੀਂ ਅਜੇ।
ਹਾਂ ਤੇ ਹੋਰ ਏਦਾਂ ਹੀ ਹੁੰਦਾ ਭੈਣਾ ਮਾਵਾਂ ਨੂੰ, ਰਿਸ਼ਤਾ ਹੀ ਮਾਵਾਂ ਧੀਆਂ ਦਾ ਇਹੋ ਜਿਹਾ ਵਾ।
ਆਹੋ, ਇਹ ਤੇ ਹੈ। ਆਹੋ।
ਦਲਜੀਤ, ਉਹ ਤੂੰ ਪੈਕਿੰਗਾਂ ਚ ਲੱਗੀ, ਮੰਮੀ ਵੀ ਆ ਗਏ ਆ ਬਾਹਰ।
ਹੈ ਸੱਚੀ?
ਵੇਖ ਚਾ ਵੇਖ।
ਚਲੋ ਕੋਈ
ਚਲੋ ਮੈਂ ਡੈਡੀ ਨੂੰ ਮਿਲਣਾ।
ਮਿਲ ਲਾ, ਕਿੰਨਾ ਚਾਅ ਵਾ ਮੇਰੀ ਧੀ ਨੂੰ ਹੈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੈ ਨਾ?
ਹਾਂਜੀ ਹਾਂਜੀ, ਬੈਠੋ ਤੁਸੀਂ, ਮੈਂ ਪਾਣੀ ਲਿਆਉਂਦੀ।
ਹਾਂ ਠੀਕ।
ਕੋਈ ਨਹੀਂ ਪੁੱਤ, ਲੈ ਆ।
ਆ ਜਾਓ, ਆ ਜਾਓ ਭੈਣ ਜੀ, ਤੁਹਾਡੇ ਨਾਲ ਹੀ ਜਾਣੀ ਆ।
ਚੱਲ ਨਹੀਂ, ਕੋਈ ਨਹੀਂ, ਬਥੇਰਾ ਹੁੰਦਾ ਮਾਵਾਂ ਨੂੰ।
ਚੱਲ ਭੈਣ ਜੀ।
ਆਹੋ, ਵਾਹਵਾ ਦਿਨ ਹੋ ਗਏ ਆ ਨਾ ਮਿਲੀਆਂ ਨੂੰ।
ਕਦੀ ਇੱਕ ਰਾਤ ਵੀ ਨਹੀਂ ਜਾ ਕੇ ਕਿਤੇ ਰਹੀ।
ਨਹੀਂ, ਏਦਾਂ ਹੀ ਹੁੰਦਾ ਵਾ ਫਿਰ ਧੀਆਂ ਦਾ ਫਿਰ।
ਭਾਜੀ, ਮੇਰੇ ਮਨ 'ਚ ਬੜਾ ਹੁੰਦਾ ਸੀ ਕਿ ਮੇਰੇ ਵੀ ਕੋਈ ਧੀ ਹੁੰਦੀ।
ਹਾਂਜੀ ਹਾਂਜੀ, ਹਾਂਜੀ ਹਾਂਜੀ।
ਮੈਂ ਵੇਖ ਲਾ ਕਿੰਨਾ ਚਾਅ ਕਰਦੀਆਂ ਧੀਆਂ।
ਉਹ ਚਲੋ ਜੀ, ਇਹ ਵੀ ਤੁਹਾਡੀ ਧੀ ਹੈ ਵੀ।
ਚੱਲ ਕੋਈ ਨਹੀਂ, ਹੁਣ ਇਹਨੂੰ ਹੀ ਧੀ ਸਮਝੋ।
ਹਾਂ ਹਾਂ, ਉਹ ਤੇ ਗੱਲ ਵਾ।
ਨਹੀਂ, ਇਹ ਧੀ ਆ, ਧੀ ਦੇ ਰੂਪ 'ਚ ਮਿਲੀ ਹੁਣ ਮੈਨੂੰ ਇਹ।
ਆਹ ਧੀਆਂ ਵਾਲਾ ਪਿਆਰ ਦਿਆ ਕਰਨੀ ਹੁਣ ਇਹਨੂੰ।
ਬਿਲਕੁਲ ਬਿਲਕੁਲ, ਉਹ ਤੇ ਗੱਲ ਆ।
ਚੱਲ ਜੇ ਧੀ ਬਣੂਗੀ ਤੇ ਧੀਆਂ ਵਾਲਾ ਪਿਆਰ ਦਊਗੀ।
ਨਹੀਂ ਬਣੂਗੀ, ਬਣੂ ਕਿਉਂ ਨਾ।
ਆਹੋ।
ਭੈਣ ਜੀ, ਧੀ ਬਣ ਕੇ ਰਹੂਗੀ, ਸਾਡੀ ਧੀ ਬੜੀ ਚੰਗੀ ਆ,
ਚਲੋ ਵੇਖੋ, ਇਹ ਤਾਂ ਸਮਾਂ ਦੱਸੂਗਾ ਹੁਣ।
ਬੜੀ ਆਗਿਆਕਾਰ ਵਾ।
ਦਲਜੀਤ, ਕੋਲਡ ਡਰਿੰਕ ਲੈ ਆਉਣੀ ਸੀ।
ਨਹੀਂ ਨਹੀਂ, ਉਹ ਠੀਕ ਹੈ ਪੁੱਤ।
ਪਾਣੀ ਪੁੱਤ ਠੀਕ ਵਾ, ਹੁਣ ਤੈਨੂੰ ਪਤਾ ਮੌਸਮ ਚੇਂਜ ਹੋਇਆ ਤੇ ਗਲੇ ਗੁਲੇ ਖਰਾਬ ਹੋ ਜਾਂਦੇ ਆ।
ਹੋਰ ਭੈਣ ਜੀ, ਫਿਰ ਕਿੱਦਾਂ ਆਏ ਜੇ? ਕਾਹਤੇ ਆਏ ਹੋ?
ਲੱਗਦਾ ਬਾਹਰ ਗਏ, ਆਵਾਜ਼ ਮਾਰੀ ਸਨੀ, ਮੈਂ ਜਾ ਕੇ ਆਉਣਾ ਵਾਂ।
ਭੈਣ ਜੀ।
ਨਾ ਡੈਡੀ, ਤੁਸੀਂ ਬੈਠੋ, ਮੈਂ ਜਾ ਆਉਣਾ।
ਲੈ, ਕਿਹੋ ਜਿਹੇ ਭੋਲੀਆਂ ਗੱਲਾਂ ਕਰਨ ਡੇ, ਕਾਹਤੇ ਆਉਣਾ ਸੀ? ਬੱਸੇ ਆਏ ਹੋਣੇ ਆ।
ਨਹੀਂ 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 ਭੈਣ ਜੀ, ਅਸੀਂ ਮੋਟਰਸਾਈਕਲ ਤੇ ਆਏ ਆ।
ਆਹ ਬੱਸੇ ਆਏ ਹੋ? ਅੱਛਾ।
ਮੋਟਰਸਾਈਕਲ?
ਆਹੋ, ਮੈਂ ਕਿਹਾ ਮੁੜ ਕੇ ਲੇਟ ਲੂਟ ਹੋ ਜਾਂਗੇ ਤੇ ਕੁੜੀ ਨੂੰ ਵੀ ਖੜਨਾ ਵਾ, ਤੇ ਤਾਂ ਕਰਕੇ ਅਸੀਂ ਮੋਟਰਸਾਈਕਲ ਲੈਣ ਦਾ ਫਿਰ।
ਆਹੋ, ਉਹ ਤੇ ਗੱਲ ਹੈ।
ਹਾਂ, ਚਲੋ ਬੱਸਾਂ ਦਾ ਵਾਧਾ ਘਾਟਾ ਹੋ ਜਾਂਦਾ, ਚੰਗਾ
ਅੱਛਾ।
ਹਾਂਜੀ ਹਾਂਜੀ ਹਾਂਜੀ।
ਕੀਤਾ। ਹਾਂ, ਨਹੀਂ ਚੰਗਾ ਕੀਤਾ ਚਲੋ।
ਲੇਟ ਹੋ ਗਏ ਐਵੇਂ ਘਰ ਤੇ ਫਿਰ ਮੈਂ ਕਿਹਾ ਹੁਣ ਕੱਲ ਨੂੰ ਬੱਸਾਂ ਤੇ ਜਾਣਾ ਵਾ।
ਹਾਂ, ਉਹੀ ਕਿੰਨਾ ਹੀ ਲੇਟ ਕਰ ਲਿਆ ਤੁਸੀਂ ਤੇ ਅੱਧਾ ਦਿਨ ਨਿਕਲ ਗਿਆ।
ਹਾਂਜੀ ਹਾਂਜੀ।
ਚਲੋ ਘਰਾਂ ਦੇ ਕੰਮ ਹੀ ਹੁੰਦੇ ਆ, ਕਰਨੇ ਹੁੰਦੇ ਆ ਵੀ।
ਹਾਂਜੀ, ਮੈਂ ਕਿਹਾ ਚੱਲ ਘੁੱਟ ਚਾਹ ਪੀਵਾਂਗੇ ਤੇ ਕੁੜੀ ਨੂੰ ਲਵਾਂਗੇ ਤੇ ਆ ਜਾਂਗੇ।
ਨਹੀਂ, ਅਸੀਂ ਤੇ ਚਾਹ ਪਾਣੀ ਬਣਾਇਆ, ਉਹ ਪੀਓ, ਰੋਟੀ ਪਾਣੀ ਬਣਿਆ ਵਾ, ਖਾ ਕੇ ਜਾਇਓ।
ਹੋਰ ਭੈਣ ਜੀ, ਫੁਲਕਾ ਪਾਣੀ ਪਕਾਉਂਦੀ ਕੁੜੀ ਸਾਡੀ ਕਿ ਨਹੀਂ?
ਆਹੋ, ਕਰ ਹੀ ਲੈਂਦੀ ਆ ਤੇ ਪਰ ਹੌਲੀ ਹੌਲੀ ਬੜਾ ਕੰਮ ਕਰਦੀ ਆ।
ਭਾਜੀ,
ਨਹੀਂ ਚੱਲ ਕੋਈ ਨਹੀਂ।
ਹਾਂਜੀ ਹਾਂਜੀ ਹਾਂਜੀ।
ਕੁੜੀ ਵੀ ਬੜੀ ਬੀਬੀ ਆ। ਹੈਂ, ਜਿੱਦਾਂ ਦੀ ਮੈਂ ਚਾਹੁੰਦਾ ਸੀ ਨਾ, ਉਦਾਂ ਦੀ ਧੀ ਮੈਨੂੰ ਮਿਲੀ ਆ।
ਹਾਂਜੀ ਹਾਂਜੀ। ਠੀਕ ਹੈ ਠੀਕ ਹੈ,
ਹਾਂ।
ਚੱਲ ਕੋਈ ਨਹੀਂ ਪ੍ਰਭ, ਹੌਲੀ ਹੌਲੀ ਕਰਦੀ ਤੇ ਇਦਾਂ ਹੀ ਜਾਚਾਂ ਆਉਂਦੀਆਂ ਹੁੰਦੀਆਂ ਨੇ।
ਚਲੋ ਸ਼ੁਕਰ ਹੈ ਪਰਮਾਤਮਾ ਦਾ।
ਹੁਣ ਤੂੰ
ਉਹ ਭੈਣ ਜੀ, ਜੇ ਝਾੜੂ ਫੜ ਲੈਂਦੀ ਆ ਤੇ ਅੱਧੀ ਅੱਧੀ ਦਿਹਾੜੀ ਝਾੜੂ ਚ ਲੰਘਾਉਂਦੀ ਆ, ਤੇ ਜੇ ਰਸੋਈ 'ਚ ਵੜ ਜਾਂਦੀ ਆ ਤੇ ਬਾਹਰ ਕੂੜਾ ਖਿਲਰਿਆ ਰਹਿੰਦਾ ਵਾ।
ਨਹੀਂ ਚੱਲ ਕੋਈ ਨਹੀਂ, ਤੇਰੇ ਲਾਗੇ ਆਸਰਾ ਤੇ ਹੋ ਹੀ ਗਿਆ ਨਾ।
ਨਹੀਂ, ਉਹ ਤੇ ਗੱਲ ਹੈ ਹੀ ਆ, ਮੈਂ ਤਾਂ ਅੱਗੇ ਕਰ ਕੁਰ ਲੈਂਦੀ ਸੀਗੀ।
ਹਾਂ ਚਲੋ।
ਚਲੋ ਭੈਣ ਜੀ, ਨਿਆਣ ਸਿਆਣ ਵਾ ਕੋ, ਤੁਸੀਂ ਸਮਝਾ ਦਿਆ ਕਰੋ ਥੋੜਾ ਬਹੁਤਾ।
ਅਜੇ ਨਾ ਪਹਿਲੇ ਨਹੀਂ ਨਹੀਂ ਪਤਾ ਕੀ ਆ ਭਾਜੀ, ਵੀ ਦੂਜੇ ਘਰ ਥਾਂ ਨਵੇਂ ਥਾਂ ਆਏ ਹੋਏ ਤੇ ਨਹੀਂ ਇੰਨਾ ਵਲ ਨਹੀਂ ਆਉਂਦਾ ਬੱਚੇ ਨੂੰ, ਤੇ ਕੋਈ ਗੱਲ ਨਹੀਂ, ਤੂੰ ਹੌਲੀ ਹੌਲੀ
ਹਾਂ, ਹਾਂਜੀ ਹਾਂਜੀ ਹਾਂਜੀ।
ਉਹ ਪਤਾ ਕੀ ਭੈਣ ਜੀ, ਮੈਂ ਸਮਝਦੀ ਆ, ਕਸੂਰ ਉਹਦਾ ਨਹੀਂ ਆ, ਕਸੂਰ ਹੁਣ ਜਗ੍ਹਾ ਦਾ ਵੀ ਤਾਂ ਹੈ ਹੀ ਆ।
ਹੁਣ।
ਹੁਣ ਘਰ ਵੇਖੋ ਕਿੱਡਾ ਤਗੜਾ ਵਾ ਤੇ ਬਾਹਰ ਵੇਖੋ ਵਿਹੜਾ ਕਿੱਡਾ ਤਗੜਾ ਵਾ, ਤੇ ਹੁਣ ਉਹਦਾ ਪੇਕਿਆਂ ਦਾ ਘਰ ਹਨਾ, ਫਿਰ ਉਸ ਹਿਸਾਬ ਤੇ ਬੰਦੇ ਨੂੰ ਹੁੰਦਾ ਹੀ ਆ ਥੋੜਾ ਬੱਚੇ ਨੂੰ।
ਹੂੰ। ਚੱਲ ਕੋਈ ਗੱਲ ਨਹੀਂ, ਆਪੇ ਸਿੱਖ ਲੈਣਾ ਨੇ ਹੌਲੀ ਹੌਲੀ।
ਕੋਈ ਗੱਲ ਨਹੀਂ ਭੈਣ ਜੀ,
ਹਾਂ, ਤੇ ਹੌਲੀ ਹੌਲੀ।
ਹਾਂਜੀ।
ਜੇ ਕੋਈ ਗਲਤੀ ਕਰਦੀ ਹੁੰਦੀ ਤੇ ਮੇਰੀ ਧੀ ਨੂੰ ਮਾਫ ਕਰ ਦਿਆ ਕਰੋ।
ਉਹ ਜਾ ਜਾ, ਚਾਹ ਫੜ ਕੇ ਲਿਆ ਤੂੰ।
ਚਾਹ ਮੈਂ ਕਿਉਂ ਫੜ ਕੇ ਲਿਆਉਣੀ ਆ, ਗਈ ਆ ਲਿਆਉਣ ਦਲਜੀਤ।
ਨਹੀਂ ਧਰੀ ਆ ਚਾਹ ਉਹਨੇ, ਚਾਹ ਧਰੀ,
ਚਲੋ ਭਾਜੀ, ਕੋਈ ਨਹੀਂ ਭੈਣ ਜੀ, ਆਪੇ ਆਈ ਦੀ, ਕੋਈ ਗੱਲ ਨਹੀਂ।
ਤੁਸੀਂ ਬੈਠੋ ਭੈਣ ਜੀ, ਕੋਈ ਗੱਲ ਨਹੀਂ, ਲੈ ਆਉਣੀ ਦਲਜੀਤ ਨੇ।
ਹਾਂ ਚਾਹ ਧਰੀ। ਚੱਲ
ਆ ਜਾਂਦੀ, ਆਈ ਕੋਈ ਗੱਲ ਨੀ।
ਉਹੀ ਨਾ, ਜੇ ਹੁਣ ਕੰਮ ਕਰੂਗੀ ਤੇ ਆਦਤ ਬਣੂਗੀ ਭੈਣ ਜੀ ਉਹਦੀ, ਤੇ ਜੇ ਮੈਂ ਹੀ ਵਿੱਚ ਉਹਦੇ ਟੱਕਰਾਂ ਮਾਰਦੀ ਰਹੀ ਤੇ ਫਿਰ ਉਹਨੂੰ ਸੁਆਹ ਪਤਾ ਲੱਗਣਾ ਵਾ।
ਉਹ ਮੇਰੀ ਗੱਲ ਸੁਣ, ਏਦਾਂ ਬੈਠਿਆ ਨਾ ਗੋਡੇ ਪੀੜ ਕਰਦੇ ਹੁੰਦੇ ਆ, ਮੁੜ ਕੇ ਮੇਰੇ ਗੋਡੇ ਨਵੇਂ ਪਾ ਦੋ, ਗੋਡੇ ਨਵੇਂ ਪਾ ਦੋ।
ਉਹ ਭਾਜੀ ਚਲੋ ਕੋਈ ਗੱਲ ਨਹੀਂ, ਜੇ ਹੁਣ ਘਰ 'ਚ ਜੀ ਇੱਕ ਵਧਿਆ ਵਾ ਨਾ, ਉਹਦਾ ਸੁੱਖ ਵੀ ਲਓ ਤੁਸੀਂ। ਮੇਰਾ ਭੈਣ ਜੀ ਹੋਣਾ ਕੀਤਾ ਵੇਖਾਂ ਹਾਂ।
ਨਹੀਂ ਨਹੀਂ, ਉਹ ਤਾਂ ਮੈਨੂੰ ਸਮਝ ਆ ਗਈ ਕੁੜੀ, ਅਜੇ ਕਈ ਗੱਲਾਂ ਦਾ ਨਹੀਂ ਪਤਾ।
ਹਾਂਜੀ ਹਾਂਜੀ।
ਉਹ ਕੋਈ ਨਹੀਂ, ਹੌਲੀ ਹੌਲੀ ਸਹੀ ਸਹੀ ਉਹਨੇ ਸਾਰਾ ਕੁਝ ਸਿੱਖ ਲੈਣਾ ਵਾ।
ਹਾਂ,
ਹਾਂਜੀ ਹਾਂਜੀ।
ਥੋੜਾ ਜਿਹਾ ਨੂੰ ਨਾ ਪਿਆਰ ਨਾਲ ਜਾ ਕੇ ਦੱਸ ਦੁਸ ਦਿਆ ਕਰ, ਕੋਈ ਗੱਲ ਨਹੀਂ, ਏਦਾਂ ਹੀ ਆ ਨਵੇਂ ਤਾਂ ਹੁੰਦਾ ਆਣ ਕੇ ਪ੍ਰਭ।
ਉਹ ਨਹੀਂ ਨਹੀਂ, ਉਹ ਵੇਖੋ ਭੈਣ ਜੀ, ਜੇ ਮੈਂ ਜਾਵਾਂ ਰਸੋਈ 'ਚ ਹਨਾ, ਜੇ ਮੈਂ ਜਾ ਕੇ ਕਵਾਂ ਆਹ ਨਹੀਂ ਕਰਨਾ ਉਹ ਕਰ, ਤੇ ਫਿਰ ਵੀ ਕਹਿਣਾ ਵੀ ਸੱਸ ਨੋਕਾ ਟੋਕੀ ਕਰਦੀ ਆ।
ਦੱਸਣਾ ਪੈਂਦਾ, ਨਹੀਂ ਦੱਸਣਾ ਪੈਂਦਾ ਵਾ, ਪਹਿਲਾਂ ਪਹਿਲਾਂ ਨਹੀਂ ਪਤਾ ਲੱਗਦਾ।
ਆਹੋ, ਤੇ ਤਾਂ ਕਰਕੇ ਫਿਰ ਮੈਂ ਚੁੱਪ ਕਰਕੇ ਬਹਿ ਰਹਿੰਦੀ।
ਇੱਕ ਗੱਲ ਭਾਜੀ ਹੈਗੀ ਜੇ,
ਪੁੱਤ ਧੀ ਕਹਿ ਕੇ ਕਹਿ ਦਿਆ ਕਰ, ਕੋਈ ਗੱਲ ਨਹੀਂ।
ਹਾਂਜੀ।
ਮੈਨੂੰ ਨਾ ਕੁੜੀ ਗਰਮ ਗਰਮ ਫੁਲਕਾ ਲੈ ਕੇ ਦਿੰਦੀ ਆ ਇੱਕ ਇੱਕ,
ਲੈ ਹੋਰ ਹੁਣ ਤੁਹਾਨੂੰ ਕੀ ਚਾਹੀਦਾ
ਠੀਕ ਠੀਕ ਠੀਕ।
ਇੱਜ਼ਤ ਬੜੀ ਕਰਦੀ ਆ।
ਵਾ?
ਹਾਂਜੀ ਹਾਂਜੀ ਹਾਂਜੀ।
ਆਹ ਹੋਰ ਕੀ ਚਾਹੀਦਾ ਵਾ ਤੁਹਾਨੂੰ?
ਨਹੀਂ ਭਾਜੀ, ਸ਼ੁਕਰ ਵਾ, ਚਲੋ ਤੁਹਾਡੇ ਕਰਮਾਂ 'ਚ ਸਹੀ।
ਚਲੋ।
ਠੀਕ ਨੀ।
ਚਾਹ ਤੇ ਗਈ ਬਣ, ਤੇ ਚੱਲ ਹੁਣ ਏਦਾਂ ਕਰਦੀ ਵੀ ਪਾ ਕੇ ਲੈ ਜਾਂਦੀ। ਤੇ ਮੰਮੀ ਵੀ ਲਿਆਏ ਲੱਗਦਾ। ਲੈ, ਮੰਮੀ ਨੇ ਕਿੰਨੇ ਸੂਟ ਲੈ ਆਏ ਆ। ਲੈ, ਮੈਨੂੰ ਚਾਅ ਤੇ ਬੜਾ ਵਾ ਮੰਮੀ ਹੁਣੀ ਆਏ ਆ, ਨਾਲੇ ਮੈਂ ਉਹਨਾਂ ਦੇ ਨਾਲ ਜਾਊਂਗੀ, ਆਪਣੀਆਂ ਸਹੇਲੀਆਂ ਨੂੰ ਮਿਲੂੰਗੀ ਜਾ ਕੇ, 2-3 ਦਿਨ ਰਹਿ ਕੇ ਆਊਂਗੀ। ਚੱਲ ਏਦਾਂ ਕਰਦੀ, ਹੁਣ ਚਾਹ ਪਾ ਕੇ ਲੈ ਜਾ।
ਚਲੋ ਭਾਜੀ, ਬੜੀ ਵਧੀਆ ਗੱਲਬਾਤ ਹੀ ਸਾਡੀ ਨਾ, ਘਰ ਵੀ ਬੜਾ ਕੰਮ ਕਰਦੀ ਰਹੀ ਹੈ।
ਹਾਂਜੀ, ਨਹੀਂ ਸਿਆਣੀ ਕੁੜੀ।
ਹਾਂਜੀ ਹਾਂਜੀ।
ਪ੍ਰਭ, ਚਾਹ ਫੜ ਜਾਣੀ ਸੀ।
ਹਾਂਜੀ।
ਨਹੀਂ ਦਲਜੀਤ ਨਹੀਂ ਗਈ ਆ, ਮੈਨੂੰ ਲੱਗਦੀ ਚਾਹ ਧਰੀ ਆ ਉਹਨੇ।
ਕੁੜੀ ਦੇ ਨਾਲ ਚੱਲ ਜਾ।
ਦਲਜੀਤ ਪੁੱਤ, ਚਾਹ ਬਣੀ ਕਿ ਨਹੀਂ ਅਜੇ?
ਚਲ ਮੈਂ ਵੇਖ ਕੇ ਆਉਣੀ ਆ।
ਨਹੀਂ ਬਹਿ ਜਾ, ਇਹੋ ਤੇਰੀ ਗੱਲ ਮਾੜੀ ਆ। ਬਹਿ ਜਾ ਤੂੰ ਪ੍ਰਾਹੁਣੇ ਕੋਲ, ਆਪੇ ਚਾਹ ਬਣਾ ਕੇ ਲਿਆਊਗੀ ਉਹ।
ਬਹਿ ਬਹਿ ਭੈਣ ਜੀ, ਕੋਈ ਗੱਲ ਨਹੀਂ ਗੀ। ਆਹੋ, ਕੋਈ ਗੱਲ ਨਹੀਂ, ਠੀਕ ਹੈ।
ਉਹ ਭਾਜੀ ਨੂੰ ਕੀ ਹੋਇਆ ਵਾ? ਕੋਈ ਗੱਲ ਨਹੀਂ, ਜਾ ਜਾ ਲੈ ਆ ਨਾਲ ਕੁੜੀ ਦੇ।
ਧਰਨ ਡਈ ਆ।
ਉਹ ਚੱਲ ਕੋਈ ਗੱਲ ਨਹੀਂ, ਬਹਿਣ ਦੋ 10 ਮਿੰਟ।
ਨਹੀਂ ਬਣਾਉਣ ਡਈ, ਬਣਾ ਕੇ ਲਿਆਊ।
ਇਸੇ ਕਰਕੇ ਤਾਂ ਮੈਂ ਜਾਂਦੀ ਨਹੀਂ ਆ।
ਕੋਈ ਨਹੀਂ ਭੈਣ ਜੀ, ਬੈਠੋ ਤੁਸੀਂ, ਸਿਆਣੀ ਆ ਮੇਰੀ ਧੀ, ਸਾਰੇ ਕੰਮ ਕਰ ਲੈਂਦੀ ਆ।
ਤਾਂ ਹੀ ਤੇ ਭੈਣ ਜੀ ਬੈਠੀ ਆ ਮੈਂ ਵੀ ਆਪੇ ਕਰ ਹੀ ਲੈਣੀ ਉਹਨੇ।
ਤਦੇ ਮੈਂ ਕਿਹਾ ਤੂੰ ਬਹਿ ਜਾ, ਕੋਈ ਨਹੀਂ ਆ ਜਾਂਦੀ ਚਾਹ।
ਬਾਕੀ ਭੈਣ ਜੀ ਇੱਕ ਗੱਲ ਆ ਵੀ ਪੜ੍ਹੀ ਲਿਖੀ ਪੂਰੀ ਆ, ਘਰ ਦਾ ਕੰਮ ਸਾਰਾ ਆਉਂਦਾ ਜੀ।
ਨਹੀਂ ਜ਼ਰੂਰੀ ਵੀ ਆ, ਚਾਹੀਦਾ ਵੀ ਆ ਘਰ ਦਾ ਕੰਮ ਸਿੱਖਣਾ, ਪੜ੍ਹਾਈ ਦੇ ਨਾਲ ਨਾਲ ਤੇ ਬਹੁਤ ਜ਼ਰੂਰੀ ਆ ਘਰ ਦਾ ਕੰਮ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਰੋਟੀ ਤੇ ਖਾਣੀ ਆ, ਭਾਵੇਂ ਪੜ੍ਹ ਲੇ ਬੱਚਾ, ਨੌਕਰੀ ਤੇ ਲੱਗ ਜੇ, ਜੋ ਮਰਜ਼ੀ ਕਰੇ, ਰੋਟੀ ਤੇ ਜ਼ਰੂਰੀ ਆ।
ਹਾਂਜੀ ਹਾਂਜੀ ਹਾਂਜੀ। ਅਸੀਂ ਵੀ ਭੈਣ ਜੀ ਬੜਾ ਸਾਰਾ ਇਹ ਕੰਮ ਦਾ ਇਹਨੂੰ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਨਾ ਵਾ।
ਹਾਂ ਨਹੀਂ ਨਹੀਂ ਚੰਗਾ ਕੀਤਾ, ਅਕਲ ਦਿੱਤੀ ਆ ਧੀ ਨੂੰ, ਉਹ ਤਾਂ ਜ਼ਰੂਰੀ ਆ ਸਭ ਤੋਂ ਵੱਧ।
ਹਾਂ ਹਾਂਜੀ ਹਾਂਜੀ।
ਕੋਈ ਆਵੇ ਭੈਣ ਭਰਾ, ਚਾਰ ਪ੍ਰਾਹੁਣੇ ਆ ਜਾਣ, ਕੋਈ ਫਿਕਰ ਨਹੀਂ ਹੁੰਦਾ। ਚਲੋ ਇਹਦੇ ਲਾਗੇ ਸੁੱਖ ਹੋ ਗਿਆ ਵਾ ਹੁਣ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਕੋਈ ਨਹੀਂ, ਹੌਲੀ ਹੌਲੀ ਆਪੇ ਉਹਨੂੰ ਵਲ ਆ ਜਾਣਾ। ਸ਼ੁਰੂ ਸ਼ੁਰੂ 'ਚ ਸਾਰਿਆਂ ਨੂੰ ਇਦਾਂ ਹੀ ਹੁੰਦਾ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਮੈਂ ਜਿਹੜੀ ਗੱਲ ਦਾ ਨਹੀਂ ਵੀ ਪਤਾ, ਮੈਂ ਤਾਂ ਉਹ ਵੀ ਦੱਸਦੀ ਰਹਿੰਦੀ ਹੌਲੀ ਹੌਲੀ।
ਹਾਂ ਚੱਲ ਕੋਈ ਨਹੀਂ ਪ੍ਰਭ, ਤੂੰ ਹੀ ਦੱਸਣਾ ਹੈ। ਹਾਂ ਤੂੰ ਹੀ ਦੱਸਣਾ, ਕੋਈ ਗੱਲ ਨਹੀਂ।
ਹਾਂ, ਵੀ ਚਲੋ ਆਹ ਕੰਮ ਏਦਾਂ ਕਰਨਾ ਵਾ, ਆਹ ਕੰਮ ਏਦਾਂ ਕਰਨਾ ਵਾ। ਆਹੋ, ਮੈਂ ਨੀ ਦੱਸਣਾ ਤਾਂ ਹੋਰ ਕਿਹਨੇ ਦੱਸਣਾ ਫਿਰ?
ਹਾਂ, ਪਿਆਰ ਨਾਲ ਕਹਿ ਲਿਆ। ਹਾਂ ਨਹੀਂ ਨਹੀਂ ਤੂੰ ਹੀ ਦੱਸਣਾ।
ਹਾਂਜੀ।
ਵੇਖੋ ਭੈਣ ਜੀ, ਤੁਸੀਂ ਤੇ ਘਰ 'ਚ ਸਿਆਣੇ ਜੀ।
ਹਾਂਜੀ।
ਠੀਕ ਨੀ?
ਨਹੀਂ, ਓਦਾਂ ਤੇ ਚਲੋ ਕਰ ਹੀ ਲੈਂਦੀ ਆ, ਪਰ ਕੁਝ ਗੱਲਾਂ ਜਿਨ੍ਹਾਂ ਦਾ ਨਹੀਂ ਪਤਾ ਲੱਗਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਚੱਲ ਸਾਰੇ ਕਿਹੜੇ ਮੁੰਡੋਂ ਸਿੱਖ ਕੇ ਆਉਂਦੇ ਆ,
ਆਹੋ।
ਨਹੀਂ ਭੈਣ ਜੀ, ਬੜੀ ਵਧੀਆ ਗੱਲ ਵਾ, ਬੜੀ ਵਧੀਆ ਤੁਹਾਡੀ ਸੋਚ ਵਾ।
ਹਰ ਇੱਕ ਦਾ ਇਹੋ ਹਾਲ ਆ।
ਚਲੋ ਦੱਸਣਾ ਚਾਹੀਦਾ ਬੱਚੇ ਨੂੰ, ਕਿਉਂ ਭੈਣ ਜੀ?
ਕੋਈ ਨਹੀਂ, ਸਾਰਾ ਕੁਝ ਸਿੱਖ ਲੈਣਾ ਉਹਨੇ, ਤੁਸੀਂ ਨਾ ਫਿਕਰ ਕਰਿਆ ਕਰੋ,
ਆਹੋ, ਹਾਂਜੀ ਠੀਕ ਹੈ।
ਹੌਲੀ ਹੌਲੀ
ਬਾਕੀ ਜਿਹੜੀ ਅਕਲ ਆ ਨਾ, ਮਾਂ ਹੀ
ਹਾਂਜੀ
ਸੰਭਾਲ ਲੈਣਾ ਉਹਨੇ।
ਦਿੰਦੀ ਆ।
ਹਾਂਜੀ ਹਾਂਜੀ।
ਹੈਂ, ਭੈਣ ਜੀ ਨੇ ਸਿਖਾਈ ਅਕਲ। ਚਲੋ ਵਧੀਆ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਦਲਜੀਤ ਪੁੱਤ, ਇੰਨਾ ਕੋ ਕੀ ਕਰਨਾ ਯਾਰ, ਸਮੋਸੇ ਤੁਸੀਂ ਹੱਥ ਸੀ।
ਹਾਂਜੀ ਹਾਂਜੀ। ਥੋੜੇ ਹੀ ਹੈ, ਕਿਹੜਾ ਇੰਨਾ ਕੁਛ ਕੀ ਹੈ।
ਹੈਂ?
ਦਲਜੀਤ ਆ ਜਾ ਪੁੱਤ ਤੂੰ ਵੀ।
ਮੈਂ ਆ ਗਈ ਮੰਮੀ, ਮੈਂ ਚਾਹ ਲੈ ਆਵਾਂ।
ਅਰੇ ਬਹਿ ਤੂੰ ਪੁੱਤ, ਆ ਜਾ।
ਚੱਲ ਠੀਕ ਹੈ, ਚੱਲ ਲੈ ਕੇ ਆ ਪੁੱਤ ਫਿਰ ਤੂੰ ਵੀ।
ਥੋੜਾ ਭਾਜੀ ਆਪਣਾ ਪਾਓ।
ਫੜੋ ਫੜੋ ਭੈਣ ਜੀ।
ਕੋਈ ਗੱਲ ਨਹੀਂ ਭੈਣ ਜੀ, ਫੜੋ ਤੁਸੀਂ।
ਕੋਈ ਨਹੀਂ, ਆਪਾਂ ਵੀ ਫੜਦੇ ਹਾਂ, ਤੁਸੀਂ ਫੜੋ। ਪਾ ਪ੍ਰਭ।
ਹਲੋ ਭਾਈ।
ਲਓ ਭਾਜੀ, ਤੁਸੀਂ ਲਓ।
ਨਹੀਂ ਨਹੀਂ, ਛਕੋ ਛਕੋ, ਕੋਈ ਗੱਲ ਨਹੀਂ।
ਆ ਪਾ ਦੋ ਵਿੱਚ ਪਿਆਜ਼।
ਕੋਈ ਨਹੀਂ, ਕੋਈ ਨਹੀਂ।
ਕੋਈ ਨਾ ਕੋਈ ਪਾ ਲੈਂਦੇ।
ਇਹਨਾਂ ਨੂੰ ਥੋੜੇ ਪਾਇਓ ਚਣੇ, ਬੀਪੀ ਵੱਧਦਾ ਜਿੱਦਾਂ ਦਾ।
ਅੱਛਾ, ਚੱਲ ਤੁਸੀਂ ਲੈ ਲਓ।
ਤੂੰ ਇੱਧਰ ਆ ਤੂੰ।
ਨਹੀਂ ਤੇ ਕੋਈ ਨੀ।
ਬੀਪੀ ਤਾਂ ਖਰੇ ਕੀ ਹੋ ਗਿਆ ਵਾ ਅੱਜ ਕੱਲ,
ਪਾ ਲਓ ਭਾਜੀ, ਪਾ ਲਓ।
ਹਾਂਜੀ।
ਕਦੀ ਕਹਿੰਦਾ ਵੱਧਦਾ, ਕਦੀ ਘਟਦਾ, ਉਹੀ ਨਾ ਹੋਈ ਗਿਆ ਅੱਜ ਕੱਲ।
ਇਹ ਭੈਣ ਜੀ ਸਭ ਨਾ ਖਾਦਾਂ ਖੂਦਾਂ ਦਾ ਕਰਕੇ ਨਾ, ਦਵਾਈਆਂ ਦਵਾਈਆਂ ਦਾ ਕਰਕੇ।
ਹਾਂਜੀ ਹਾਂਜੀ। ਲਓ ਭੈਣ ਜੀ ਤੁਸੀਂ ਫੜੋ।
ਨਹੀਂ ਤੁਸੀਂ ਲਓ ਪਹਿਲਾਂ, ਕੋਈ ਗੱਲ ਨਹੀਂ।
ਨਹੀਂ ਕੋਈ ਗੱਲ ਨਹੀਂ।
ਨਹੀਂ ਫੜੋ ਫੜੋ ਤੁਸੀਂ, ਕੋਈ ਨਹੀਂ, ਆ ਜਾਂਦਾ ਵਾ।
ਲਓ ਭੈਣ ਜੀ।
ਦਲਜੀਤ ਪੁੱਤ ਆ ਜਾ ਤੂੰ ਵੀ।
ਪਾ ਲਾ ਪ੍ਰਭ, ਤੂੰ ਵੀ ਪਾ ਲਾ ਤੇ ਦਲਜੀਤ ਦਾ ਵੀ ਪਾ ਲਾ। ਸਨੀ ਕਿੱਥੇ ਗਿਆ ਵਾ? ਸਨੀ ਨੂੰ ਮਾਰ ਲਓ ਆਵਾਜ਼। ਦਲਜੀਤ, ਸਨੀ ਨੂੰ ਮਾਰ ਆਵਾਜ਼।
ਉਹ ਬਾਹਰ ਆ ਗਿਆ ਸੀ ਕੋਈ, ਉਹਦੇ ਵੱਲ ਗਿਆ, ਕੋਈ ਨਹੀਂ, ਆਉਂਦਾ ਹੀ ਹੋਣਾ ਉਹ।
ਭੈਣ ਜੀ ਲਓ ਤੁਸੀਂ ਫੜੋ।
ਹਾਂ ਮੈਂ ਲੈਣੀ।
ਆਹ ਲਓ, ਆਹ ਪਿਆਜ਼ ਵੀ ਪਾ ਲਓ।
ਲੈਣੀ।
ਹਲੋ ਭੈਣ ਜੀ।
ਭੈਣ ਜੀ, ਤੁਸੀਂ ਤੇ ਨਾ ਆ ਐਵੇਂ ਖਰਚਾ ਇੰਨਾ ਕੀਤਾ।
ਬਸ ਭੈਣ ਜੀ, ਬਸ।
ਉਹ ਭਾਜੀ, ਸਗੋਂ ਤੁਸੀਂ ਇਹ ਕਾਹਦਾ
ਕੋਈ ਨਹੀਂ, ਖਰਚਾ ਕਾਹਦਾ ਵਾ ਇਹ ਤੇ ਐਵੇਂ ਜਰਾ ਟਾਈਮ ਪਾਸ ਹੀ ਆ।
ਉਹ ਦੇ ਦਿਓ।
ਖਰਚਾ ਕਾਹਦਾ।
ਆ ਲੋ ਕੇ ਭੈਣ ਜੀ ਨੂੰ ਦੇ ਦਿਓ। ਭਾਜੀ, ਮੈਂ ਨਾ ਚਾਹ ਪੀਣੀ ਸਾਡੀ ਦਿੱਤੀ।
ਹਾਂਜੀ ਹਾਂਜੀ।
ਆਹ ਉਹਦੀ ਫਿਰ ਧੀ ਚਾਹ ਪਿਆਉਣ ਲੱਗੀ ਹੈ ਨਾ।
ਹਾਂਜੀ ਹਾਂਜੀ।
ਚਾਹ ਹੀ ਪਤਾ ਨਹੀਂ ਕੀ ਪਾਉਂਦੀ ਇਹ, ਸਵਾਦ ਹੀ ਵੱਖਰਾ ਇਹਦਾ।
ਉਹ ਨਹੀਂ ਭਾਜੀ, ਘਰ ਵੀ ਜਿੰਨੇ ਟਾਈਮ ਬਣਾਉਂਦੀ ਰਹੀ ਹੈ ਨਾ, ਇਹੋ ਹੀ ਬਣਾਉਂਦੀ ਰਹੀ ਹੈ ਚਾਹ।
ਦੇਖ ਲਾ, ਮੈਂ ਚਾਹ ਪੀਣੀ ਨਾ ਬਿਲਕੁਲ ਹੀ ਬੰਦ ਹੀ ਕਰਤੀ।
ਠੀਕ ਠੀਕ।
ਹਾਂ।
ਦਲਜੀਤ ਕਿੱਥੇ ਭੈਣ ਜੀ? ਦਲਜੀਤ ਨੂੰ ਆਵਾਜ਼ ਮਾਰ ਲਓ।
ਇੱਥੇ ਹੁਣੀ ਚੱਲ ਸਨੀ, ਮਾਰੀ ਆਵਾਜ਼ ਤੇ ਆ ਜਾ ਤੂੰ ਵੀ ਇੱਥੇ ਪੁੱਤ।
ਦਲਜੀਤ। ਆ ਜਾ।
ਆ ਜਾ ਪੁੱਤ।
ਆ ਜਾ ਪੁੱਤ ਇੱਥੇ।
ਆ ਜਾ, ਬਹਿ ਆਪਣੀ ਮੰਮੀ ਡੈਡੀ ਲਾਗੇ, ਗੱਲਾਂ ਬਾਤਾਂ ਕਰ, ਕੰਮ ਹੀ ਕਰੀ ਜਾਂਦੀਆਂ।
ਆ ਲੈ ਪੁੱਤ, ਚਾਹ ਫੜ।
ਉਹਨੂੰ ਚਾਅ ਹੀ ਬੜਾ ਵਾ ਤੇ।
ਉਹ ਨਾਲ ਕੁੜੀ ਤੇ ਕਰਾ ਦੇਣਾ ਸੀ ਕੁਝ।
ਚਾਅ ਹੁੰਦਾ ਹੀ ਆ ਕਿ।
ਕੱਲੀ ਡਈ ਵਿਚਾਰੀ ਸੀ ਅੱਜ।
ਮਾਂ ਪਿਓ ਦਾ। ਕਿੰਨੇ ਦਿਨ ਹੀ ਹੋ ਗਏ ਮਿਲੇ ਨਹੀਂ। ਪੁੱਤ, ਹੁਣ ਜਾਣਾ ਨਾਲ ਫਿਰ?
ਹਾਂਜੀ ਹਾਂਜੀ ਭਾਜੀ।
ਫਿਰ ਰਹਿਣਾ ਦੋ ਚਾਰ ਦਿਨ?
ਹਾਂਜੀ।
ਸਾਡਾ ਕਿਦਾਂ ਜੀ ਲੱਗੂ, ਮੈਂ ਤੇ ਰਹਿਣਾ ਸੀਗਾ ਹੈਂ।
ਦੋ ਚਾਰ ਦਿਨ?
ਹਾਏ ਹਾਏ।
ਇੰਨਾ ਕੀ ਕਰਨਾ ਵਾ? ਅੱਜ ਚੱਲੇ ਲੈ ਕੇ ਤੇ ਚੱਲ ਸਵੇਰੇ ਜਾ ਕੇ ਲੈ ਆਊਗਾ ਸਨੀ ਸ਼ਾਮ ਨੂੰ।
ਨਹੀਂ, ਚੱਲ ਕੋਈ
ਚੱਲ ਮੰਮੀ, ਰਹਿ ਲੈਂਦੇ ਦੋ ਕੁ ਦਿਨ।
ਕੋਈ ਨਹੀਂ, ਰਹਿ ਲੈਂਦੇ ਦੋ ਤਿੰਨ ਦਿਨ, ਕੋਈ ਗੱਲ ਨਹੀਂ।
ਕੋਈ ਨਹੀਂ।
ਭੈਣ ਜੀ, ਸਾਡਾ ਵੀ ਤੇ ਜੀ ਕਰਦਾ ਹੀ ਆ ਰੱਖਣ ਨੂੰ ਧੀ ਨੂੰ। ਤੇ ਦੋ ਚਾਰ ਦਿਨ ਕਿਹੜੇ ਬਹੁਤੇ ਹੁੰਦੇ ਆ।
ਚਲੋ ਬਥੇਰਾ ਚਿਰ ਤੁਹਾਡੇ ਕੋਲ ਰਹੀ ਆ।
ਕੋਈ ਨਹੀਂ, ਕੋਈ ਨਹੀਂ, ਰੱਖ ਲਿਓ, ਆ ਜਾਊਗਾ ਆਪੇ ਸਨੀ ਪਰਸੋਂ ਨੂੰ ਲੈ ਜੂ ਆਣ ਕੇ।
ਚੱਲ ਗੱਲ ਕੋਈ ਨਹੀਂ ਆ, ਗੱਲ ਤੇ ਮੁੰਡੇ ਦੀ ਆ, ਉਹ ਛੁੱਟੀ ਦੇਣ ਡਿਆ ਵਾ ਤੇ ਸਾਨੂੰ ਕੀ ਇਤਰਾਜ਼ ਆ।
ਹਾਂ, ਆਪੋ ਚ ਕਰ ਲਓ ਸਲਾਹ ਪੁੱਤ।
ਗੱਲ ਪੁੱਤ ਇੱਕ ਇਹ ਹੀ ਓ, ਦਲਜੀਤ ਮੇਰੀ ਗੱਲ ਸੁਣ ਲੈ।
ਹਾਂਜੀ ਹਾਂਜੀ।
ਵੇਖ ਲੈ ਕਿੱਡਾ ਵਧੀਆ ਪਰਿਵਾਰ ਵਾ।
ਹਾਂਜੀ।
ਇਹਨਾਂ ਦੀ ਹੁਣ ਧੀ ਬਣ ਕੇ ਰਵੀਂ। ਤੇ ਇੱਕ ਗੱਲ ਪੁੱਤ ਹੋ ਰਹੀ ਓ, ਮੈਨੂੰ ਕਿਸੇ ਗੱਲ ਦਾ ਲਾਮਾ ਨਹੀਂ ਆਉਣਾ ਚਾਹੀਦਾ ਤੇਰਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਨਹੀਂ।
ਠੀਕ ਆ? ਇਹ ਮੇਰੀ ਗੱਲ ਸੁਣ ਲੈ। ਕਿਉਂ ਜੀਵਨ?
ਸਾਡੀ ਧੀ ਹੈ ਹੀ ਬੜੀ ਸਿਆਣੀ ਆ, ਤੁਸੀਂ ਨਾ ਫਿਕਰ ਕਰੋ ਇਸ ਗੱਲ ਦਾ।
ਭਾਜੀ, ਆਹ ਗੱਲ ਤੁਸੀਂ ਨਾ ਲੱਖ ਰੁਪਏ ਦੀ ਕੀਤੀ ਆ, ਨਹੀਂ ਤਾਂ ਅੱਜ ਕੱਲ੍ਹ ਲੋਕ ਧੀਆਂ ਨੂੰ ਕਹਿੰਦੇ ਗੱਲ ਕੋਈ ਨਹੀਂ ਗੀ ਤੇ ਉੱਥੋਂ ਘਰ ਬਰਬਾਦ ਹੁੰਦੇ ਜੇ।
ਅਸੀਂ ਤਾਂ ਭਾਜੀ ਜਿਹੜੀ ਗੱਲ ਤੁਹਾਡੇ ਮੂੰਹ ਤੇ ਕਰਤੀ ਆ, ਠੀਕ ਨਹੀਂ? ਲੋਕੀ ਦਿੰਦੇ ਹੱਲਾਸ਼ੇਰੀ ਬੱਚਿਆਂ ਨੂੰ।
ਨਹੀਂ, ਤੁਸੀਂ ਨਾ ਚਿੰਤਾ ਕਰੋ, ਬੜੀ ਸਿਆਣੀ ਆ ਧੀ।
ਤੇ ਬਾਕੀ ਭਾਜੀ,
ਬਾਕੀ ਭੈਣ ਜੀ ਚਲੋ ਤੁਸੀਂ ਸਿਆਣੇ ਜੀ ਇੱਥੇ ਹੈ।
ਹਾਂ, ਨਹੀਂ ਕੋਈ ਨਹੀਂ, ਸਾਂਭ ਲੈਣਾ ਇਹਨੇ ਸਾਰਾ ਘਰ ਬਾਹਰ, ਵੇਖਿਓ ਸਹੀ।
ਹਾਂਜੀ ਹਾਂਜੀ।
ਪਤਾ ਲੱਗ ਜਾਂਦਾ ਧੀ ਪੁੱਤ ਦਾ ਪਹਿਲਾਂ ਹੀ।
ਤੁਸੀਂ ਵੀ ਚਿੰਤਾ ਨਾ ਕਰਿਓ, ਜਿੱਦਾਂ ਦੀ ਤੁਹਾਡੀ ਧੀ ਹੈ ਨਾ, ਉਦਾਂ ਦੀ ਹੁਣ ਮੇਰੀ ਧੀ ਆ।
ਹਾਂ।
ਠੀਕ ਹੈ ਠੀਕ ਹੈ, ਚਲੋ ਸ਼ੁਕਰ ਆ ਪਰਮਾਤਮਾ ਦੀ ਘੜੀ ਦਾ। ਇਹੋ ਕੋਈ ਭੈਣ ਜੀ ਚਾਹੀਦਾ ਹੈ।
ਹਾਂਜੀ ਹਾਂਜੀ।
ਹਾਂਜੀ।
ਭਾਜੀ, ਆਹ ਭੈਣਾਂ ਭੈਣਾਂ ਨੂੰ ਕਰ ਲੈਣ ਦੋ ਗੱਲਾਂ, ਆਪਾਂ ਬਾਹਰ ਫੇਰਾ ਮਾਰ ਕੇ ਆਉਂਦੇ ਆ।
ਹਾਂਜੀ। ਹਾਂਜੀ ਹਾਂਜੀ। ਚਲੋ ਜੀਵਨ, ਪਿੰਡ ਨੂੰ ਵੀ ਜਾਣਾ ਛੇਤੀ, ਮੈਂ ਚੱਲੀਏ ਫਿਰ ਹੈ।
ਕੋਈ ਗੱਲ ਨਹੀਂ
ਮੈਂ
ਚਲੋ ਕੋਈ ਨਹੀਂ,
ਭਾਜੀ, ਕੋਈ ਗੱਲ ਨਹੀਂ, ਬੜਾ ਟਾਈਮ ਹੈ
ਆ ਗਿਆ ਯਾਰ, ਭਾਈ ਹੁਣਾਂ ਬਾਹਰੋਂ ਗੇੜੀ ਲਾਵਾਂ।
ਕੋਈ ਨਹੀਂ, ਕੋਈ ਨੀ।
ਆਹੋ।
ਜੇ, ਚੱਲ ਜਿਓ।